ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਆਪ ਜੀ ਨੂੰ ਇਤਿਹਾਸ ਮੈਂ ਸੁਣਾਉਂਦਾ ਹਾਂ ਕਿ ਸੋਲਾਂ ਸੌ ਸੱਤਰ ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਜਨਮ ਆ ਨਾ, ਉਹ ਜਿਹਨੂੰ ਹੁਣ ਜੰਮੂ ਕਸ਼ਮੀਰ ਕਹਿੰਦੇ ਆ, ਉੱਥੇ ਪੁੰਛ ਦਾ ਇਲਾਕਾ ਸੀਗਾ ਰਜੌਰੀ, ਇੱਕ ਪਹਾੜੀ ਨਦੀ ਦੇ ਕੰਢੇ ਪਿੰਡ ਸੀਗਾ, ਉੱਥੇ ਉਹਦਾ ਜਨਮ ਹੋਇਆ ਏ, ਪਿਤਾ ਰਾਮਦੇਵ ਤੇ ਮਾਤਾ ਸੁਲੱਖਣੀ ਦੇ ਘਰ। ਸੋ ਇੱਥੇ ਜਿਹੜਾ ਬੰਦਾ ਸਿੰਘ ਬਹਾਦਰ ਨੇ, ਇਹਨਾਂ ਦੇ ਜਿਹੜੇ ਪਿਤਾ ਇੱਕ ਕਿਸਾਨੀ ਦਾ ਕੰਮ ਕਰਦੇ ਸਨ ਤੇ ਬਚਪਨ ਦੇ ਵਿੱਚ ਜਿਹੜੇ ਬੰਦਾ ਸਿੰਘ ਬਹਾਦਰ ਨੇ ਬਈ ਕੋਈ ਮੁੱਢਲੀ ਵਿੱਦਿਆ ਜਿਹੜੀ ਪ੍ਰਾਪਤ ਉਹਨਾਂ ਨੇ ਘਰੋਂ ਹੀ ਕੀਤੀ, ਬਾਕੀ ਉਹਨਾਂ ਨੂੰ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦਾ ਕੰਮ ਕਰਵਾਉਂਦੇ ਸੀ ਤੇ ਜਾਂ ਜੰਗਲ ਵਿੱਚ ਸ਼ਿਕਾਰ ਖੇਡਣ ਚਲੇ ਜਾਂਦੇ ਸੀ। ਸੋ ਇੱਕ ਵਾਰੀ ਉਹਨਾਂ ਨਾਲ ਘਟਨਾ ਵਾਪਰੀ ਵੀ ਸ਼ਿਕਾਰ ਖੇਡਣ ਗਏ, ਕਿਉਂਕਿ ਨਿਸ਼ਾਨੇ ਦੇ ਬੜੇ ਮਾਹਰ ਹੋ ਗਏ ਸੀਗੇ ਤੇ ਤੀਰ ਕਮਾਨ ਚਲਾਉਣ ਦੇ ਵਿੱਚ ਬੜੇ ਐਕਸਪਰਟ ਹੋ ਗਏ ਸੀ। ਇੱਕ ਦਿਨ ਨਿਸ਼ਾਨਾ ਲਾਇਆ ਤੇ ਹਿਰਨੀ ਦੇ ਲੱਗਾ, ਹਿਰਨੀ ਦੇ ਬੱਚੇ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰੇ। ਇਹ ਸਾਰਾ ਸੀਨ ਵੇਖ ਕੇ ਮਾਧੋ ਜਿਹੜਾ ਉਹ ਬੰਦਾ ਸਿੰਘ ਬਹਾਦਰ ਜੀ ਦਾ ਨਾਂ ਸੀਗਾ ਲక్ష్ਮਣ ਦੇਵ ਰੱਖਿਆ ਗਿਆ ਸੀ, ਉਹ ਲక్ష్ਮਣ ਦੇਵ ਦੇ ਅੰਦਰ ਇੱਕ ਬੈਰਾਗ ਪੈਦਾ ਹੋ ਗਿਆ ਕਿ ਦੁਨੀਆ ਤੋਂ ਇੱਕ ਬੈਰਾਗ ਹੋ ਜਾਣਾ, ਉਪਰਾਮ ਹੋ ਜਾਣਾ, ਕਿ ਸੰਸਾਰੀ ਪਦਾਰਥਾਂ ਦੇ ਨਾਲ ਮੋਹ ਪਿਆਰ ਜਿਵੇਂ ਨਾ ਰਹਿ ਜਾਣਾ। ਸੋ ਉਹ ਸਾਧੂ ਸੰਤਾਂ ਦੀ ਸੰਗਤ ਕਰਨ ਲੱਗਾ ਤੇ ਉੱਥੇ ਰਜੌਰੀ ਇੱਕ ਸਾਧੂਆਂ ਦੀ ਮੰਡਲੀ ਆਈ ਸੀ ਜਾਨਕੀ ਪ੍ਰਸਾਦ, ਉਹਦੇ ਨਾਲ ਰਲ ਗਿਆ। ਉਹਦੀਆਂ ਗੱਲਾਂ ਸੁਣ ਕੇ ਹੋਰ ਬੈਰਾਗੀ ਹੋ ਗਿਆ। ਪਾਕਿਸਤਾਨ ਕਸੂਰ ਸ਼ਹਿਰ ਦੇ ਵਿੱਚ ਉਹਦੇ ਨਾਲ ਆਇਆ। ਇੱਥੇ ਰਾਮ ਥੰਮਣ ਦੇ ਡੇਰੇ ਵਿੱਚ ਇਹਦਾ ਨਾਂ ਰੱਖਿਆ ਗਿਆ ਨਾਰਾਇਣ ਦਾਸ। ਇਹ ਨਾਰਾਇਣ ਦਾਸ ਫਿਰ ਰਾਮਦਾਸ ਬੈਰਾਗੀ ਦੀ ਸੰਗਤ ਕਰਨ ਲੱਗ ਗਿਆ। ਉਹਦੇ ਨਾਲ ਤੀਰਥਾਂ ਦੀ ਯਾਤਰਾ ਕਰਦਾ ਹੋਇਆ ਇਹ ਨਾਰਾਇਣ ਦਾਸ ਆ ਜਿਹੜਾ ਵੀ ਇਹ ਚਲੇ ਗਿਆ ਨਾਸਕ ਸ਼ਹਿਰ ਦੇ ਵਿੱਚ। ਨਾਸਕ ਸ਼ਹਿਰ ਕਿ ਜਿੱਥੇ ਕਹਿੰਦੇ ਸਰੂਪਨਖਾ ਦਾ ਨੱਕ ਕੱਟਿਆ ਸੀ ਲక్ష్ਮਣ ਨੇ, ਉਹ ਪੁਰਾਤਨ ਮਿਥਿਹਾਸ ਵਿੱਚ ਕਥਾ ਆਉਂਦੀ ਆ। ਸੋ ਉੱਥੇ ਪਹੁੰਚਿਆ ਤੇ ਉੱਥੇ ਇਹਦਾ ਮਿਲਾਪ ਜਿਹੜਾ ਹੋਇਆ ਏ, ਉਹ ਇੱਕ ਜੋਗੀ ਔਘੜਨਾਥ ਦੇ ਨਾਲ ਇਹਦਾ ਮਿਲਾਪ ਹੋਇਆ ਏ। ਉਹ ਕਾਫੀ ਜਿਹੜੀਆਂ ਕਰਾਮਾਤਾਂ ਜਾਣਦਾ ਸੀਗਾ। ਰਾਮਦਾਸ ਬਿਰਾਗੀ ਨੇ ਇਹਦਾ ਜਿਹੜਾ ਨਾਮ ਬਦਲ ਕੇ ਮਾਧੋ ਦਾਸ ਬਿਰਾਗੀ ਰੱਖ ਦਿੱਤਾ ਸੀ। ਹੁਣ ਇਹ ਜਿਹੜਾ ਮਾਧੋ ਦਾਸ ਬਿਰਾਗੀ ਆ, ਇਹਨੂੰ ਬੜਾ ਸ਼ੌਂਕ ਸੀ ਕਰਾਮਾਤਾਂ ਸਿੱਖਣ ਦਾ, ਰਿੱਧੀਆਂ ਸਿੱਧੀਆਂ ਉਹ ਇਹਨੇ ਸਾਰੀਆਂ ਸਿੱਖ ਲਈਆਂ, ਸੇਵਾ ਵੀ ਬੜੀ ਕੀਤੀ ਜੋਗੀ ਔਘੜਨਾਥ ਦੀ। ਉਹਨੇ ਖੁਸ਼ ਹੋ ਕੇ ਇੱਕ ਸਿੱਧ ਅਨੂਨੀਆ ਗ੍ਰੰਥ ਇਹਨੂੰ ਦੇ ਦਿੱਤਾ, ਆਪਣੇ ਸਾਰੇ ਦਾਅ ਪੇਚ ਇਹਨੂੰ ਸਿਖਾ ਦਿੱਤੇ। ਕੋਈ ਯੋਗ ਆਸਣ ਦਾ ਜਿਹੜਾ ਗ੍ਰੰਥ ਸੀ ਉਹ ਦੇ ਦਿੱਤਾ, ਯੋਗ ਆਸਣ ਕਰਨੇ ਸਿਖਾ ਦਿੱਤੇ ਵੀ ਯੋਗ ਆਸਣ ਜਿਵੇਂ ਰਾਮਦੇਵ ਕਈ ਤਰੀਕਿਆਂ ਨਾਲ ਕਰਦਾ ਇਦਾਂ। ਸੋ ਮਾਧੋ ਦਾਸ ਬੈਰਾਗੀ ਔਘੜਨਾਥ ਦੀ ਮੌਤ ਦੇ ਬਾਅਦ ਵਿੱਚ ਉਹਨੇ ਆਪਣਾ ਡੇਰਾ ਬਣਾ ਲਿਆ, ਉਹ ਨੰਦੇੜ ਚਲੇ ਗਿਆ ਗੋਦਾਵਰੀ ਦੇ ਕੰਢੇ ਕੰਢੇ। ਉੱਥੇ ਇਹਨੇ ਡੇਰਾ ਬਣਾਇਆ, ਚੇਲੇ ਜੁੜ ਗਏ, ਲੋਕ ਆਉਣ ਲੱਗ ਗਏ ਵੀ ਹੰਕਾਰ ਹੋ ਗਿਆ। ਕੋਈ ਸਾਧੂ ਮਹਾਤਮਾ ਆਉਂਦਾ ਸੀ, ਪਲੰਘ ਤੇ ਬਿਠਾਉਂਦਾ ਸੀ, ਉਹਦੀ ਬੇਇੱਜ਼ਤੀ ਕਰਕੇ ਹੱਸ ਕੇ ਤਾੜੀਆਂ ਮਾਰਦੇ ਸੀ, ਨਿਰਾਦਰ ਕਰਦੇ ਸੀ। ਸੋ ਇਹੋ ਜਿਹਾ ਸ਼ੈਤਾਨ ਜੇ ਦਿਮਾਗ ਦਾ ਸੀਗਾ ਮਾਧੋ ਦਾਸ ਵੈਰਾਗੀ। ਸੋ ਗੁਰੂ ਗੋਬਿੰਦ ਸਿੰਘ ਜੀ ਜਦੋਂ ਦਾਦੂ ਦੁਆਰੇ ਇੱਕ ਇੱਥੋਂ ਦਾ ਮਹੰਤ ਸੀ ਜੈਤ ਰਾਮ, ਇਹਨੇ ਤੇ ਹੋਰਨਾਂ ਨੇ ਬੜਿਆਂ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਵੀ ਜਦੋਂ ਤੁਸੀਂ ਨੰਦੇੜ ਵੱਲ ਜਾਣਾ ਹੈ ਨਾ, ਵੀ ਮਾਧੋ ਦਾਸ ਬੈਰਾਗੀ ਦੇ ਡੇਰੇ ਤੇ ਨਾ ਜਾਇਓ, ਹੋਰ ਜਿੱਥੇ ਮਰਜ਼ੀ ਚੱਲ ਜਿਓ, ਕਿਉਂਕਿ ਉਹ ਕਿਸੇ ਨੂੰ ਨਹੀਂ ਬਖਸ਼ਦਾ, ਕਿਸੇ ਦਾ ਲਿਹਾਜ਼ ਨਹੀਂ ਕਰਦਾ। ਗੁਰੂ ਨਾਨਕ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ, ਉਹ ਦਸਵੇਂ ਗੁਰੂ ਨਾਨਕ ਨੇ, ਕੌਡੇ ਰਾਖਸ਼ ਵਰਗਿਆਂ ਨੂੰ ਭਾਵੇਂ ਦੋ ਸੌ ਕਿਲੋਮੀਟਰ ਪਰਿਓਂ ਵਲ ਪਾ ਕੇ ਜਾਣਾ ਪਵੇ, ਉਹ ਤੇ ਉਚੇਚਾ ਜਾਂਦੇ ਸਨ। ਤੇ ਉਹ ਉਚੇਚਾ ਗਏ ਮਾਧੋ ਦਾਸ ਬੈਰਾਗੀ ਦੇ ਡੇਰੇ। ਉਹਨੇ ਬੜਾ ਯਤਨ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਵਾਂ ਦਿਖਾਉਣ ਦਾ, ਖਦੇੜਨ ਦਾ, ਪਰ ਕੋਈ ਵਾਹ ਪੇਸ਼ ਨਹੀਂ ਚੱਲੀ ਤੇ ਹੱਥ ਜੋੜ ਕੇ ਕਹਿੰਦਾ, ਆਪ ਕੌਣ ਹੋ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਉਹੀ ਜਿਹਨੂੰ ਤੂੰ ਜਾਣਦਾ ਹਾਂ। ਮੈਂ ਕਿਹਨੂੰ ਜਾਣਦਾ ਹਾਂ? ਸੋਚ। ਅੱਛਾ, ਆਪ ਗੁਰੂ ਗੋਬਿੰਦ ਸਿੰਘ ਜੀ ਹੋ? ਕਹਿੰਦੇ ਹਾਂ। ਆਪ ਇੱਥੇ ਕਿਸ ਤਰ੍ਹਾਂ ਪਧਾਰੇ ਹੋ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮੈਂ ਤੈਨੂੰ ਆਪਣਾ ਸਿੰਘ ਸਜਾਉਣ ਵਾਸਤੇ ਆਇਆ ਹਾਂ, ਤੈਨੂੰ ਬੰਦਾ ਸਿੰਘ ਬਹਾਦਰ ਬਣਾਉਣ ਵਾਸਤੇ ਆਇਆ ਹਾਂ, ਤੇ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਸਿੰਘ ਸਜ ਕੇ ਗੁਰੂ ਦੇ ਲੜ ਲੱਗੇਗਾ। ਬੰਦਾ ਸਿੰਘ ਬਹਾਦਰ ਕਹਿੰਦਾ, ਮੈਂ ਆਪ ਦਾ ਬੰਦਾ ਹਾਂ, ਆਪ ਦਾ ਗੁਲਾਮ ਹਾਂ, ਮੇਰੇ ਧੰਨ ਭਾਗ, ਮੇਰਾ ਜੀਵਨ ਹੁਣ ਆਪ ਜੀ ਦੇ ਲੇਖੇ ਲੱਗ ਜਾਵੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਬੰਦਾ ਸਿੰਘ ਬਹਾਦਰ ਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਗੁਰਬਖਸ਼ ਸਿੰਘ ਕਹਿੰਦੇ ਨਾਮ ਰੱਖਿਆ, ਬੰਦਾ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਨਾਮ ਨਾਲ ਜਿਹੜੇ ਪ੍ਰਸਿੱਧ ਪ੍ਰਸਿੱਧ ਨੇ। ਸੋ ਗੁਰੂ ਗੋਬਿੰਦ ਸਿੰਘ ਜੀ ਤੋਂ ਫਿਰ ਇਹਨੇ ਸਾਰੀਆਂ ਉਹ ਇਤਿਹਾਸ ਸਾਖੀਆਂ ਸੁਣੀਆਂ, ਗੁਰਸਿੱਖਾਂ ਤੋਂ ਸਾਖੀਆਂ ਸੁਣੀਆਂ ਕਿ ਕਿਵੇਂ ਕਰਕੇ ਪੰਜਵੇਂ ਪਾਤਸ਼ਾਹ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਜੀ ਨੇ ਯੁੱਧ ਲੜੇ, ਗੁਰੂ ਤੇਗ ਬਹਾਦਰ ਦੀ ਸ਼ਹੀਦੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ। ਇੱਕ ਉਹਦੇ ਅੰਦਰ ਮੰਨ ਲਓ ਵੀ ਉਹਦੇ ਖੂਨ, ਮੰਨ ਲਓ ਵੀ ਡੋਲਿਆਂ ਦੇ ਵਿੱਚ ਉਹਦੇ ਖੂਨ ਫੜਕਣ ਲੱਗ ਗਿਆ, ਡੋਲੇ ਫੜਕਣ ਲੱਗ ਗਏ, ਜਿਹਨੂੰ ਕਹਿੰਦੇ ਇੱਕ ਅੰਦਰ ਜੋਸ਼ ਆ ਗਿਆ, ਗੁੱਸਾ ਆਇਆ, ਇੱਕ ਅੰਦਰ ਵੀਰ ਰਸ ਜਾਗਿਆ ਵੀ ਪਾਤਸ਼ਾਹ ਜੀ ਆਗਿਆ ਦਿਓ, ਮੈਂ ਇਹਨਾਂ ਜ਼ਾਲਮਾਂ ਨੂੰ ਕਰਨੀ ਦਾ ਫਲ ਭੁਗਤਾ ਸਕਾਂ। ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦਿੱਤਾ, ਬਖਸ਼ਿਸ਼ ਕੀਤੀ ਤੇ ਨਾਲ ਪੰਜ ਤੀਰ ਦਿੱਤੇ, ਪੰਜ ਸਿੰਘ, ਭਾਈ ਬਾਜ ਸਿੰਘ, ਭਾਈ ਵਿਨੋਦ ਸਿੰਘ, ਭਾਈ ਰਣ ਸਿੰਘ, ਭਾਈ ਦਇਆ ਸਿੰਘ ਆਦਿ ਪੰਜ ਸਿੰਘ ਦਿੱਤੇ, ਨਾਲ ਪੱਚੀ ਕੁ ਸਿੱਖ ਹੋਰ ਦਿੱਤੇ ਤੇ ਨਾਲ ਭੱਥੇ ਵਿੱਚੋਂ ਜਿਵੇਂ ਪੰਜ ਤੀਰ ਦਿੱਤੇ। ਤੇ ਸਤਿਗੁਰੂ ਜੀ ਨੇ ਕਿਹਾ ਵੀ ਤੁਸੀਂ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਅਰਦਾਸ ਬੇਨਤੀ ਕਰਨੀ ਆ ਤੇ ਉਹ ਜਿਹੜੀ ਚੀਜ਼ ਆ ਤੁਹਾਡੇ ਕੋਲ ਜਿਹੜੀ ਚੀਜ਼ ਦੀ ਥੋੜ ਹੋਊਗੀ, ਉਹ ਪਹੁੰਚ ਜਿਆ ਕਰੂਗੀ। ਤੇ ਬੰਦਾ ਸਿੰਘ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ ਇੱਧਰ ਪੰਜਾਬ ਵੱਲ ਆ ਗਏ, ਨਾਲ ਕੁਝ ਸਿੰਘ ਸਨ, ਨਾਲ ਹੁਕਮਨਾਮੇ ਲਿਖ ਕੇ ਦਿੱਤੇ ਸਿੱਖਾਂ ਦੇ ਨਾਮ ਮਾਝੇ ਦੁਆਬੇ ਪੰਜਾਬ ਦੇ ਵਿੱਚ ਵੀ ਸਿੱਖ ਜਿਹੜਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦੇਣ। ਸੋ ਬੰਦਾ ਸਿੰਘ ਬਹਾਦਰ ਜੀ ਆਏ ਨੇ, ਆ ਕੇ ਉਹਨਾਂ ਨੇ ਜਿਵੇਂ ਸੋਨੀਪਤ, ਪਾਣੀਪਤ, ਕੈਥਲ, ਸਮਾਣਾ, ਸੰਢੌਰਾ, ਕਪੂਰੀ, ਇਹਨਾਂ ਸਾਰੇ ਸ਼ਹਿਰਾਂ ਤੇ ਉਹਨਾਂ ਨੇ ਜਿੱਤ ਜਿਹੜੀ ਆ ਉਹ ਪ੍ਰਾਪਤ ਕੀਤੀ ਆ। ਹੁਕਮਨਾਮੇ ਵੀ ਅੱਗੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਦਿੱਤੇ ਸੀ ਸਿੱਖਾਂ ਨੂੰ ਭੇਜੇ। ਮਾਝੇ ਦੁਆਬੇ ਦੇ ਸਿੱਖ ਵੀ ਇੱਧਰ ਕੀਰਤਪੁਰ ਸਾਹਿਬ ਇਕੱਠੇ ਹੋ ਗਏ ਸੀ। ਇਧਰੋਂ ਬੰਦਾ ਸਿੰਘ ਬਹਾਦਰ ਨੇ ਜਿਵੇਂ ਸਮਾਣਾ, ਇੱਥੋਂ ਦੇ ਸਾਛਲ ਬੇਗ, ਵਾਸ਼ਲ ਬੇਗ ਇੱਥੋਂ ਦੇ ਰਹਿਣ ਵਾਲੇ ਸਨ ਤੇ ਜਿਨ੍ਹਾਂ ਜਿਨੇ ਗੁਰੂ ਗੋਬਿੰਦ ਸਿੰਘ ਜੀ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮੰਨ ਲਓ ਵੀ ਸੀਸ ਕਲਮ ਕੀਤਾ ਸੀਗਾ ਤਲਵਾਰ ਦੇ ਨਾਲ, ਉਹ ਵੀ ਇੱਥੋਂ ਦਾ ਹੀ ਜਲਾਲੂਦੀਨ ਜਿਹੜਾ ਹੈਗਾ ਵਾ ਬੁੱਚੜ, ਇੱਥੋਂ ਦਾ ਹੀ ਰਹਿਣ ਵਾਲਾ ਸੀਗਾ। ਸੋ ਸਮਾਣੇ ਨੂੰ ਵੀ ਇੱਕ ਵਾਰੀ ਇੱਥੇ ਚੰਗਾ ਜਿਹੜਾ ਇੱਥੋਂ ਦੀ ਸੀਗੀ ਸ਼ਾਹੀ ਫੌਜ ਨੂੰ ਚੰਗੀ ਹਾਰ ਦਿੱਤੀ, ਇਹਨੂੰ ਵੀ ਮਿੱਟੀ ਦੇ ਵਿੱਚ ਮਿਲਾ ਦਿੱਤਾ। ਸੰਢੌਰਾ ਪੀਰ ਬਾਬਾ ਬੁੱਧੂ ਸ਼ਾਹ ਜੀ ਨੂੰ ਉਹਨਾਂ ਨੇ ਮੰਨ ਲਓ ਵੀ ਸ਼ਹੀਦ ਕੀਤਾ ਸੀਗਾ ਉਸਮਾਨ ਖਾਨ ਵਰਗਿਆਂ ਨੇ, ਜਿਹੜੇ ਬੜੇ ਨਿਰਦਈ ਹਾਕਮ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਚੇਚਾ ਲਿਖਿਆ ਸੀ ਕਿ ਸਾਡੇ ਮਿੱਤਰ ਨੂੰ ਜਿਨ੍ਹਾਂ ਨੇ ਇਸ ਤਰ੍ਹਾਂ ਸ਼ਹੀਦ ਕੀਤਾ ਏ, ਉੱਥੇ ਸਪੈਸ਼ਲ ਜਾਣਾ, ਸਪੈਸ਼ਲ ਸਜ਼ਾ ਦੇਣੀ ਉਹਨਾਂ ਨੂੰ। ਫਿਰ ਇੱਥੋਂ ਵੀ ਇਹਨਾਂ ਨੂੰ ਵੀ ਇੱਕ ਤਗੜਾ ਇਹਨਾਂ ਨੂੰ ਦੰਡ ਦਿੱਤਾ, ਇੱਕ ਸਜ਼ਾ ਦਿੱਤੀ, ਇਹ ਵੀ ਸਮਾਣਾ ਵੀ ਜਿੱਤਿਆ ਗਿਆ। ਸੋ ਇਸ ਤਰ੍ਹਾਂ ਕਰਦੇ ਬੰਦਾ ਸਿੰਘ ਬਹਾਦਰ, ਇੱਕ ਪਾਸੇ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ, ਦੂਜੇ ਪਾਸੇ ਜਿਹੜੇ ਮਾਝੇ ਤੇ ਦੁਆਬੇ ਤੋਂ ਸਿੱਖ ਉਹ ਕੀਰਤਪੁਰ ਸਾਹਿਬ ਰੁਕੇ ਹੋਏ ਸਨ। ਤੇ ਵਜ਼ੀਰ ਖਾਨ ਨੂੰ ਪਤਾ ਲੱਗ ਗਿਆ ਵੀ ਜੇ ਦੋਵੇਂ ਆਪਸ ਦੇ ਵਿੱਚ ਮਿਲ ਪਏ ਤੇ ਫਿਰ ਮੇਰੀ ਖੈਰ ਨਹੀਂ। ਇਸ ਕਰਕੇ ਉਹਨੇ ਸ਼ੇਰ ਮੁਹੰਮਦ ਖਾਨ ਨੂੰ ਸਪੈਸ਼ਲ ਇਹ ਕਿਹਾ ਕਿ ਤੂੰ ਨਾਲ ਲੈ ਕੇ ਆਪਣੇ ਭਰਾ ਖਿਜਰ ਖਾਨ ਨੂੰ, ਭਤੀਜੇ ਨਸਰਤ ਖਾਨ ਨੂੰ ਨਾਲ ਲੈ ਕੇ ਟਾਕਰਾ ਕਰ। ਟਾਕਰਾ ਉਧਰ ਜਿਹੜੇ ਕੀਰਤਪੁਰ ਸਾਹਿਬ ਰੁਕੇ ਹੋਏ ਸੀ ਸਿੱਖ, ਉਹ ਰੋਪੜ ਆ ਗਏ। ਰੋਪੜ ਟੱਕਰ ਹੋ ਗਈ, ਖਿਜਰ ਖਾਨ ਮਾਰਿਆ ਗਿਆ, ਨਸਰਤ ਖਾਨ ਮਾਰਿਆ ਗਿਆ ਤੇ ਬਾਕੀ ਜਿਹੜਾ ਦੂਸਰਾ ਸੀ ਉਹ ਫੱਟੜ ਹੋ ਕੇ ਉੱਥੋਂ ਭੱਜ ਗਿਆ।
ਸੋ ਇਸ ਤਰ੍ਹਾਂ ਕਰਕੇ ਜਿਹੜੇ ਮਾਝੇ ਦੁਆਬੇ ਦੇ ਸਿੱਖ ਤੇ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਸਿੱਖ ਸਨ, ਇਹ ਸਾਰੇ ਇਕੱਠੇ ਹੋ ਗਏ। ਹੁਣ ਸਾਰੀਆਂ ਜਿੰਨੀਆਂ ਵੀ ਸਿੱਖ ਫੌਜ ਉਹ ਸਾਰੀ ਇਕੱਠੀ ਹੋਈ, ਜਿਹੜੇ ਫੂਲਕੀਆਂ ਨੇ ਕੁਝ ਤਨਖਾਹਦਾਰ ਫੌਜੀ ਭੇਜੇ ਉਹ ਵੀ ਆ ਗਏ। ਸੋ ਇਸ ਤਰ੍ਹਾਂ ਕਰਦਿਆਂ ਜਿਹੜੇ ਫੌਜ ਇਕੱਠੀ ਹੋ ਗਈ, ਉਧਰੋਂ ਪਤਾ ਲੱਗ ਗਿਆ ਵਜ਼ੀਰ ਖਾਨ ਨੂੰ, ਉਹ ਚੱਪੜ ਚਿੜੀ ਦੇ ਮੈਦਾਨ ਵਿੱਚ ਦਸ ਕੁ ਮੀਲ ਦੀ ਦੂਰੀ ਤੇ ਸਰਹੰਦ ਤੋਂ ਆ ਗਿਆ ਟੱਕਰ ਲੈਣ ਵਾਸਤੇ ਆਪਣੀ ਕਿੰਨੀ ਸਾਰੀ ਫੌਜ ਲੈ ਕੇ। ਇਧਰੋਂ ਬੰਦਾ ਸਿੰਘ ਬਹਾਦਰ ਜੀ ਉਹਨਾਂ ਦੇ ਨਾਲ ਜਿਹੜੀ ਫੌਜ ਸੀ ਉਹ ਚੱਪੜ ਚਿੜੀ ਦੇ ਮੈਦਾਨ ਵਿੱਚ ਇਹਨਾਂ ਦਾ ਸਤਾਰਾਂ ਸੌ ਦਸ ਈਸਵੀ ਇਹ ਬਾਰਾਂ ਤੇ ਚੌਦਾਂ ਮਈ ਦੇ ਵਿਚਾਲੇ ਜਿਹੜੀ ਟੱਕਰ ਹੋਈ। ਟੱਕਰ ਇਸ ਤਰ੍ਹਾਂ ਹੋਈ ਕਿ ਇੱਕ ਪਾਸੇ ਉਹਨਾਂ ਕੋਲ ਵਜ਼ੀਰ ਖਾਨ ਕੋਲ ਤੋਪਾਂ ਸੀ, ਬੜਾ ਜ਼ਿਆਦਾ ਅਸਲਾ ਸੀ, ਦੂਜੇ ਪਾਸੇ ਕਿਰਪਾਨਾਂ ਹੀ, ਕੁਹਾੜੀਆਂ ਹੀ ਜਾਂ ਰਾਮਜੰਗੇ ਹੀ, ਨੇਜੇ ਹੀ ਤੇ ਅਸਲਾ ਬਹੁਤ ਘੱਟ ਸੀਗਾ। ਪਰ ਉਹਨਾਂ ਦੇ ਅੰਦਰ ਜਿਹੜਾ ਇੱਕ ਜੋਸ਼ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਹੁਕਮ ਆਇਆ ਸੀ ਉਹਨਾਂ ਨੂੰ, ਇੱਕ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਉਹਨਾਂ ਨੇ ਬਦਲਾ ਜਿਹੜਾ ਉਹ ਲੈਣਾ ਸੀਗਾ। ਤੇ ਇਸ ਤਰ੍ਹਾਂ ਕਰਕੇ ਸਿੱਖਾਂ ਨੇ ਇੰਨੀ ਬਹਾਦਰੀ ਦੇ ਨਾਲ ਟਾਕਰਾ ਕੀਤਾ ਕਿ ਵਜ਼ੀਰ ਖਾਨ ਦੀਆਂ ਸਾਰੀਆਂ ਫੌਜਾਂ ਮਾਰੀਆਂ ਗਈਆਂ। ਵਜ਼ੀਰ ਖਾਨ ਆਖਰ ਜਿਹੜਾ ਭਾਈ ਬਾਜ ਸਿੰਘ ਤੇ ਉਹਨੇ ਨੇਜੇ ਨਾਲ ਹਮਲਾ ਕੀਤਾ। ਭਾਈ ਬਾਜ ਸਿੰਘ ਨੇ ਨੇਜਾ ਖੋਹ ਲਿਆ, ਫਿਰ ਇਹਨੇ ਇੱਕ ਤੀਰ ਚਲਾਇਆ, ਭਾਈ ਬਾਜ ਸਿੰਘ ਦੀ ਬਾਂਹ ਵਿੱਚ ਲੱਗਾ, ਫਿਰ ਕਿਰਪਾਨ ਮਾਰਨ ਲੱਗਾ, ਪਿੱਛੋਂ ਭਾਈ ਫਤਿਹ ਸਿੰਘ ਨੇ ਮੋਢੇ ਤੇ ਤਲਵਾਰ ਇਹੋ ਜਿਹੀ ਮਾਰੀ ਆ ਕਿ ਵਜ਼ੀਰ ਖਾਨ ਉੱਥੇ ਹੀ ਚੀਰਿਆ ਗਿਆ ਤੇ ਥਾਂ ਹੀ ਮਾਰਿਆ ਗਿਆ। ਇੱਥੋਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਸਰਹੰਦ ਚਲੇ ਗਏ। ਉੱਥੇ ਇੱਕ ਤੋਪ ਨੇ ਮੰਨ ਲਓ ਵਾਹਵਾ ਨੁਕਸਾਨ ਕੀਤਾ ਸਿੱਖਾਂ ਦਾ, ਪੰਜ ਸੌ ਸਿੱਖ ਸ਼ਹੀਦ ਹੋਏ, ਉਹਨਾਂ ਦਾ ਯਾਦਗਾਰ ਉੱਥੇ ਬਣੀ ਹੋਈ ਆ। ਤੇ ਫਿਰ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਸਰਹੰਦ ਨੂੰ ਵੀ ਫਤਿਹ ਕਰ ਦਿੱਤਾ ਤੇ ਜਿਹੜਾ ਸੁੱਚਾ ਨੰਦ ਉਹ ਹੱਥ ਆ ਗਿਆ, ਉਹਦੇ ਨੱਕ ਵਿੱਚ ਨਕੇਲ ਪਾ ਕੇ ਰਿੱਛ ਵਾਂਗੂ ਗਲੀਆਂ ਗਲੀਆਂ ਦੇ ਵਿੱਚ ਫੇਰਿਆ ਗਿਆ, ਭੀਖ ਮੰਗਾਈ ਗਈ, ਇਸ ਤਰ੍ਹਾਂ ਉਹਨੂੰ ਮਾਰਿਆ ਗਿਆ ਫੇਰ ਫੇਰ ਕੇ ਛੱਤਰ ਮਾਰ ਕੇ। ਸੋ ਇਸ ਤਰ੍ਹਾਂ ਫਿਰ ਜਿਹੜਾ ਸਰਹੰਦ ਤੇ ਜਿਹੜਾ ਕਬਜ਼ਾ ਸੀ ਉਹ ਸਿੱਖਾਂ ਦਾ ਹੋ ਗਿਆ। ਭਾਈ ਬਾਜ ਸਿੰਘ ਨੂੰ ਇੱਥੋਂ ਦਾ ਹਾਕਮ ਬਣਾ ਦਿੱਤਾ। ਸੋ ਇੱਥੇ ਫਿਰ ਬੰਦਾ ਸਿੰਘ ਬਹਾਦਰ ਨੇ ਅੱਗੇ ਜਿਹੜਾ ਰਾਜ ਪ੍ਰਬੰਧ ਕੀਤਾ, ਗੰਗਾ ਤੋਂ ਲੈ ਕੇ ਜਮਨਾ ਤੱਕ ਉਹਨਾਂ ਦਾ ਜਿਹੜਾ ਸੀਗਾ ਰਾਜ ਹੋ ਗਿਆ ਉਹਨਾਂ ਦਾ। ਉਹਨਾਂ ਨੇ ਉੱਥੇ ਇਸ ਤਰ੍ਹਾਂ ਫਿਰ ਰਾਜ ਪ੍ਰਬੰਧ ਸ਼ੁਰੂ ਕੀਤਾ ਕਿ ਸਭ ਤੋਂ ਪਹਿਲਾਂ ਮੁਖਲਸਗੜ੍ਹ ਦਾ ਨਾਮ ਬਦਲ ਕੇ ਲੋਹਗੜ੍ਹ ਰੱਖ ਕੇ ਕਿ ਉਹਨੂੰ ਆਪਣੀ ਜਿਹੜੀ ਰਾਜਧਾਨੀ ਬਣਾਇਆ।
ਇਸ ਤੋਂ ਉਪਰੰਤ ਬੰਦਾ ਸਿੰਘ ਬਹਾਦਰ ਨੇ ਹੋਰ ਬੜੇ ਸੁਧਾਰ ਕੀਤੇ ਕਿ ਜਿਵੇਂ ਜਿਹੜੀ ਜ਼ਮੀਨ ਆ, ਇਹਦੇ ਮਾਲਕ ਪਹਿਲਾਂ ਕਿਸਾਨ ਨਹੀਂ ਸੀ ਹੁੰਦੇ ਤੇ ਇਹ ਜ਼ਮੀਨ ਦੇ ਮਾਲਕ ਸਰਕਾਰ, ਮੁਗਲ ਸਰਕਾਰ ਹੁੰਦੀ ਸੀ। ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਜਿਹੜਾ ਜ਼ਮੀਨ ਵਾਹੂਗਾ, ਜਿੰਨੀ ਵਾਹੁੰਦਾ ਏ, ਜਿਹਦੇ ਹਲ ਦੇ ਥੱਲੇ ਜਿੰਨੀ ਜ਼ਮੀਨ ਹੈਗੀ, ਉਹਦਾ ਮਾਲਕ ਉਹ ਆ, ਹੋਰ ਕੋਈ ਦੂਸਰਾ ਨਹੀਂ। ਸੋ ਜ਼ਮੀਨਾਂ ਦੇ ਮਾਲਕ ਕਿਸਾਨਾਂ ਨੂੰ ਬੰਦਾ ਸਿੰਘ ਬਹਾਦਰ ਨੇ ਬਣਾਇਆ। ਬਹੁਤ ਉਚੇਚੇ ਪ੍ਰਬੰਧ ਕੀਤੇ ਤੇ ਪੰਜ ਹਜ਼ਾਰ ਮੁਸਲਮਾਨ ਉਹਨਾਂ ਦੀ ਫੌਜ ਵਿੱਚ ਸਨ ਤੇ ਉਹ ਨਮਾਜ਼ ਵੀ ਪੜ੍ਹਦੇ ਸਨ, ਆਪਣਾ ਖੁੱਲ੍ਹਾ ਡੁੱਲ੍ਹਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਸੀ, ਕਿਉਂਕਿ ਬੰਦਾ ਸਿੰਘ ਬਹਾਦਰ ਮੁਸਲਮਾਨਾਂ ਦੇ ਵਿਰੁੱਧ ਨਹੀਂ ਸਨ। ਬੰਦਾ ਸਿੰਘ ਬਹਾਦਰ ਜਿਹੜੇ ਮੰਨ ਲਓ ਕਿ ਜ਼ਾਲਮ ਲੋਕ ਸਨ, ਜਿਹੜੇ ਅਪਰਾਧ ਕਰਦੇ ਸਨ, ਜ਼ੁਲਮ ਲੋਕ ਕਰਦੇ ਸਨ, ਉਹ ਇੱਕ ਇਹੋ ਜਿਹੇ ਅਪਰਾਧੀ ਬੰਦਿਆਂ ਦੇ ਖਿਲਾਫ ਸਨ, ਜ਼ੁਲਮ ਦੇ ਖਿਲਾਫ ਸਨ। ਸੋ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਸਿੱਕੇ ਚਲਾਏ ਨੇ, ਇਹ ਸਿੱਕਾ ਜਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਿਬ ਅਸਤ, ਫਤਿਹ ਸ਼ਾਹੇ ਸ਼ਹਾਨ ਗੋਬਿੰਦ ਸਿੰਘ ਫਜ਼ਲ ਸੱਚਾ ਸਾਹਿਬ ਅਸਤ, ਕਿ ਸਿੱਕਾ ਮਾਰਿਆ ਦੋ ਜਹਾਨ ਉੱਤੇ, ਬਖਸ਼ਾਂ ਬਖਸ਼ੀਆਂ ਨਾਨਕ ਦੀ ਤੇਗ ਨੇ ਜੀ, ਮਿਹਰਾਂ ਕੀਤੀਆਂ ਸੱਚੇ ਰੱਬ ਏਕ ਨੇ ਜੀ। ਉਹ ਕਹਿੰਦੇ ਵੀ ਇਹ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੀ ਜਿੱਤ ਆ ਤੇ ਗੁਰੂਆਂ ਦੇ ਨਾਂ ਦੇ ਸਿੱਕੇ ਚਲਾਏ ਆ, ਆਪਣੇ ਨਾਂ ਦੇ ਉਹਨੇ ਸਿੱਕੇ ਨਹੀਂ ਚਲਾਏ। ਫਿਰ ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਜਾ ਫਤਿਹ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਸੋ ਇਸ ਤਰ੍ਹਾਂ ਕਰਕੇ ਗੁਰੂਆਂ ਦੇ ਨਾਮ ਦੇ ਸਿੱਕੇ ਚਲਾਏ, ਹੋਰ ਬਹੁਤ ਸੋਹਣੇ ਉਹਨਾਂ ਨੇ ਜਿਹੜੇ ਪ੍ਰਬੰਧ ਕੀਤੇ। ਹਰ ਇੱਕ ਨੂੰ ਜਿਹੜਾ ਨਿਆਂ ਉਹ ਮਿਲਦਾ ਸੀ, ਨਿਆਂ ਦੇ ਵਿੱਚ ਕੋਈ ਦੇਰੀ ਨਹੀਂ ਸੀ ਕੀਤੀ ਜਾਂਦੀ। ਕੋਈ ਕਿੰਨਾ ਵੀ ਵੱਡਾ ਤਗੜਾ ਬੰਦਾ, ਅਮੀਰ ਹਾਕਮ ਆ, ਸਾਬਤ ਹੋ ਗਿਆ ਕਿ ਇਹਨੇ ਜ਼ੁਲਮ ਕੀਤਾ ਤੇ ਉਹਨੂੰ ਤੋਪ ਦੇ ਨਾਲ ਉਡਾ ਦਿੰਦੇ ਸਨ। ਸੋ ਇਸ ਤਰ੍ਹਾਂ ਕਰਕੇ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਫਿਰ ਜਿਹੜੇ ਅੰਤਲੇ ਦਿਨ ਨੇ, ਸ਼ਹੀਦੀ ਵਾਲੇ ਦਿਨ ਨੇ, ਉਹਨਾਂ ਦੀ ਗਾਥਾ ਇਸ ਤਰ੍ਹਾਂ ਆਉਂਦੀ ਆ ਕਿ ਜਿਹੜਾ ਫਰੁੱਖਸੀਅਰ ਸੀਗਾ, ਪਹਿਲਾਂ ਤੇ ਬਹਾਦਰ ਸ਼ਾਹ ਨੇ ਬੜਾ ਜ਼ੋਰ ਲਾਇਆ, ਪਰ ਉਹ ਬੰਦਾ ਸਿੰਘ ਬਹਾਦਰ ਉਹਦੇ ਕਾਬੂ ਨਹੀਂ ਆਇਆ। ਆਖਰ ਜਦੋਂ ਥੋੜਾ ਮੁਗਲਾਂ ਦਾ ਜ਼ੋਰ ਚੜ੍ਹ ਗਿਆ ਤੇ ਬੰਦਾ ਸਿੰਘ ਬਹਾਦਰ ਹੋਣੀ ਪਹਾੜਾਂ ਵੱਲ ਨੂੰ ਚਲੇ ਗਏ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਈਰਖਾ ਕਰਦੇ ਸਨ, ਸਾਰੇ ਪਹਾੜੀ ਰਾਜਿਆਂ ਨੂੰ ਸੋਧਿਆ, ਸਾਰਿਆਂ ਨੂੰ ਈਨ ਮਨਾਈ। ਉੱਥੇ ਉਹਨਾਂ ਦਾ ਵਿਆਹ ਹੋਇਆ ਇੱਕ ਉਦੇ ਸਿੰਘ ਰਾਜਾ ਦੀ ਲੜਕੀ ਸੁਸ਼ੀਲ ਕੌਰ ਦੇ ਨਾਲ, ਕਿ ਜਿਹਦੇ ਬਹੁਤ ਸੋਹਣੇ ਧਾਰਮਿਕ ਵਿਚਾਰ ਸਨ ਤੇ ਉਹਦਾ ਆਪਣਾ ਹੀ ਇਹ ਖਿਆਲ ਸੀ ਕਿ ਮੈਂ ਇੱਕ ਸਿੰਘ ਨਾਲ ਸ਼ਾਦੀ ਕਰਵਾਉਂਗੀ, ਗੁਰੂ ਦੇ ਸਿੱਖ ਨਾਲ। ਡਰਪੋਕ ਆ ਜਿਹੜੇ ਰਾਜੇ ਨੇ ਪਹਾੜੀ ਮੁਗਲਾਂ ਤੋਂ ਡਰਦੇ, ਇਹਨਾਂ ਕਾਇਰਾਂ ਦੇ ਨਾਲ ਮੈਂ ਸ਼ਾਦੀ ਨਹੀਂ ਕਰਵਾਉਣੀ। ਸੋ ਬੰਦਾ ਸਿੰਘ ਬਹਾਦਰ ਨਾਲ ਸ਼ਾਦੀ ਹੋਈ, ਬੱਚਾ ਪੈਦਾ ਹੋਇਆ ਅਜੇ ਸਿੰਘ। ਸੋ ਜਦੋਂ ਬਹਾਦਰ ਸ਼ਾਹ ਮਰ ਜਾਂਦਾ ਏ, ਤਖਤ ਨੂੰ ਲੈ ਕੇ ਥੋੜੀ ਜਿਹੀ ਖਿੱਚੋਤਾਣ ਹੁੰਦੀ ਆ, ਬੰਦਾ ਸਿੰਘ ਬਹਾਦਰ ਫੇਰ ਬਟਾਲਾ ਬਟਾਲੇ ਆ ਜਾਂਦਾ। ਇੱਥੇ ਕਲਾਨੌਰ ਦੇ ਲਾਗੇ ਇੱਕ ਪਿੰਡ ਆ ਮਿਰਜ਼ਾ ਖਾਨ, ਵੀ ਇੱਥੇ ਉਹਨਾਂ ਨੇ ਇੱਕ ਕਿਲ੍ਹਾ ਬਣਾਉਣਾ ਸ਼ੁਰੂ ਕੀਤਾ।
ਤੇ ਉਧਰੋਂ ਜਿਹੜਾ ਫਰੁਖਸੀਅਰ ਸੀਗਾ, ਉਹ ਰਾਜਾ ਬਣ ਗਿਆ ਸੀ, ਬਾਦਸ਼ਾਹ ਬਣ ਗਿਆ ਸੀ। ਉਹਨੇ ਆਪਣੀਆਂ ਸਾਰੀਆਂ ਹੀ ਫੌਜਾਂ ਜੋ ਲਾਹੌਰ ਤੋਂ, ਸਰਹੰਦ ਤੋਂ, ਸਾਰੇ ਪਾਸਿਆਂ ਤੋਂ, ਦਿੱਲੀ ਤੋਂ ਸਾਰੀਆਂ ਫੌਜਾਂ ਬੰਦਾ ਸਿੰਘ ਬਹਾਦਰ ਦੇ ਪਿੱਛੇ ਲਾ ਦਿੱਤੀਆਂ। ਉਹ ਬੰਦਾ ਸਿੰਘ ਬਹਾਦਰ ਅਜੇ ਉਹ ਕਿਲੇ ਦਾ ਕੰਮ ਚੱਲਦਾ ਪਿਆ ਸੀ, ਉਹ ਫੌਜਾਂ ਨੇ ਹੱਲਾ ਬੋਲਤਾ। ਉੱਥੋਂ ਬੰਦੇ ਆਪਣੇ ਸ਼ਹੀਦ ਕਰਾਉਂਦਾ ਹੋਇਆ ਹੋਇਆ ਪਿੱਛੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਉਹ ਟਿਕ ਗਿਆ ਜਾ ਕੇ। ਉੱਥੋਂ ਬੰਦਾ ਸਿੰਘ ਬਹਾਦਰ ਨੇ ਬੜੀ ਮੰਨ ਲਓ ਬਹਾਦਰੀ ਦੇ ਨਾਲ ਉਹ ਮੁਕਾਬਲਾ ਕਰਦੇ ਰਹੇ ਨੇ। ਇੰਨੀ ਬਹਾਦਰੀ ਨਾਲ ਮੁਕਾਬਲਾ ਕਰਦੇ ਰਹੇ ਨੇ ਕਿ ਮੁਸਲਮਾਨਾਂ ਦੇ ਰਿਪੋਰਟਰਾਂ ਨੇ ਉਦੋਂ ਇਹ ਰਿਪੋਰਟਾਂ ਲਿਖੀਆਂ ਵੀ ਲਗਭਗ ਉਹਨੇ ਇਸਲਾਮੀ ਫੌਜ ਆ ਜਿਹੜੀ ਇਹ ਫਰੁਖਸੀਅਰ ਦੀ ਜਿੰਨੇ ਵੀ ਫੌਜ ਸੀ, ਉਹਨਾਂ ਨੇ ਲਗਭਗ ਕਾਬੂ ਪਾ ਹੀ ਲਿਆ ਸੀ, ਇਹਨਾਂ ਦੀ ਹਾਰ ਹੋਣ ਹੀ ਵਾਲੀ ਸੀ। ਪਰ ਕਿਸੇ ਨਾ ਕਿਸੇ ਤਰੀਕੇ ਫਿਰ ਵੀ ਬੰਦਾ ਸਿੰਘ ਬਹਾਦਰ ਆਪਣੇ ਬੰਦੇ ਸ਼ਹੀਦ ਕਰਵਾਉਂਦਾ ਹੋਇਆ ਤੇ ਪਿੱਛੇ ਹਟਦਾ ਗਿਆ। ਗੁਰਦਾਸ ਨੰਗਲ ਗੜ੍ਹੀ ਦੇ ਵਿੱਚ ਚਾਰ ਪੰਜ ਮਹੀਨੇ ਘੇਰਾ ਪਿਆ ਰਿਹਾ ਤੇ ਬਾਹਰ ਫੌਜਾਂ ਨੇ ਘੇਰਾ ਪਾਇਆ ਸੀ ਤੇ ਅੰਦਰ ਸਿੱਖ ਚੜ੍ਹਦੀ ਕਲਾ ਵਿੱਚ ਹੀ। ਸਿੱਖ ਬਾਰ-ਬਾਰ ਆ ਕੇ ਬਾਹਰ ਇਹਨਾਂ ਦਾ ਟਾਕਰਾ ਕਰਦੇ ਸੀ, ਇਹਨਾਂ ਤੇ ਹਮਲੇ ਕਰਦੇ ਸੀ ਤੇ ਨਾਲ ਰਸਦ ਪਾਣੀ ਦਾ ਸਮਾਨ ਖੋਹ ਕੇ ਲੈ ਜਾਂਦੇ ਸੀ। ਫਿਰ ਜਦੋਂ ਅੱਠ ਕੁ ਮਹੀਨੇ ਹੋਏ ਤੇ ਬਾਬਾ ਬੰਦਾ ਸਿੰਘ ਤੇ ਵਿਨੋਦ ਸਿੰਘ ਵਿਚਾਲੇ ਇੱਕ ਤਕਰਾਰ ਪੈਦਾ ਹੋ ਗਈ। ਵਿਨੋਦ ਸਿੰਘ ਕਹਿੰਦੇ ਕਿਲਾ ਛੱਡ ਕੇ ਚਲੇ ਜਾਈਏ। ਬੰਦਾ ਸਿੰਘ ਬਹਾਦਰ ਜੀ ਕਹਿੰਦੇ ਨਹੀਂ, ਇੱਥੇ ਸ਼ਹੀਦੀਆਂ ਪ੍ਰਾਪਤ ਕਰਾਂਗੇ। ਸੋ ਇਥੋਂ ਮਤਭੇਦ ਹੋ ਗਿਆ ਤੇ ਵਿਨੋਦ ਸਿੰਘ ਜੀ ਕਿਲਾ ਛੱਡ ਕੇ ਜਦੋਂ ਚਲੇ ਜਾਂਦੇ ਆ, ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਨਿਕਲ ਜਾਂਦੇ ਨੇ ਆਪਣੇ ਕੁਝ ਸਾਥੀਆਂ ਨਾਲ, ਉਹ ਮੁੜ ਕੇ ਨਹੀਂ ਆਉਂਦੇ। ਬੰਦਾ ਸਿੰਘ ਬਹਾਦਰ ਅੰਦਰ ਡਟੇ ਰਹੇ। ਅੰਦਰੋਂ ਰਸਦ ਪਾਣੀ ਖਤਮ ਹੋ ਗਿਆ ਤੇ ਦਰਖਤਾਂ ਦੇ ਛੱਲੜ, ਪੱਤੇ ਹੋਰ ਵਗੈਰਾ ਪੱਟਾਂ ਦੇ ਵਿੱਚੋਂ ਮਾਸ ਕੱਢ ਕੇ ਵੀ ਖਾਧਾ। ਸੋ ਇੱਥੋਂ ਤੱਕ ਹਾਲਾਤ ਪਹੁੰਚ ਗਏ, ਪਰ ਡਟੇ ਹੋਏ ਸੀ। ਬਾਰ-ਬਾਰ ਆ ਕੇ ਹਮਲੇ ਕਰਦੇ ਸੀ। ਨਾਲ ਬੀਬੀ ਸੁਸ਼ੀਲ ਕੌਰ, ਬੰਦਾ ਸਿੰਘ ਬਹਾਦਰ ਦੀ ਸੁਪਤਨੀ, ਉਹ ਵੀ ਨਾਲ ਸਿੰਘਾਂ ਦੇ ਆਉਂਦੇ ਸੀ। ਇਹਨਾਂ ਦੇ ਮੋਰਚਿਆਂ ਤੇ, ਟਿਕਾਣਿਆਂ ਤੇ ਹਮਲੇ ਕਰਦੇ ਸੀ, ਇਹਨਾਂ ਨੂੰ ਪਿੱਛੇ ਨੂੰ ਧੱਕਦੇ ਸੀ। ਲੜਦੇ ਰਹੇ ਅਖੀਰਲੇ ਦਮ ਤੱਕ। ਅਖੀਰ ਜਦੋਂ ਬਿਲਕੁਲ ਹੀ ਸਰੀਰ ਨਿਢਾਲੇ ਹੋ ਗਏ ਤੇ ਗੜ੍ਹੀ ਦਾ ਬੂਹਾ ਖੋਲ੍ਹਿਆ, ਫੌਜਾਂ ਅੰਦਰ ਗਈਆਂ ਏ, ਤਿੰਨ ਸੌ ਸਿੱਖ ਥਾਂ ਹੀ ਉਹਨਾਂ ਨੇ ਕਿਰਪਾਨਾਂ ਦੇ ਨਾਲ ਉਹਨਾਂ ਦੇ ਟੁਕੜੇ ਟੁਕੜੇ ਕਰ ਦਿੱਤੇ। ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁਝ ਉਹਨਾਂ ਦੇ ਜਿਹੜੇ ਸਾਥੀ ਸਨ ਤਿੰਨ ਸੌ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਅੰਦਰੋਂ ਸਿਰਫ ਹਜ਼ਾਰ ਵੱਡੀਆਂ ਕਿਰਪਾਨਾਂ, ਇੱਕ ਸੌ ਤਿਹੱਤਰ ਤੀਰ ਕਮਾਨ ਤੇ ਛੇ ਸੌ ਰੁਪਈਆ, ਤੇਈ ਮੋਹਰਾਂ, ਇੰਨਾ ਕੁ ਸਮਾਨ ਮੰਨ ਲਓ ਵੀ ਅੰਦਰੋਂ ਨਿਕਲਿਆ। ਕੋਈ ਜ਼ਿਆਦਾ ਮੰਨ ਲਓ ਵੀ ਉਹਨਾਂ ਕੋਲ ਅੰਦਰ ਅਸਲਾ ਵੀ ਹੈ ਨਹੀਂ ਸੀਗਾ।
ਸੋ ਇੰਨੇ ਕੁ ਅਸਲੇ ਦੇ ਨਾਲ ਹੀ ਕਿੰਨਾ ਉਹਨਾਂ ਨੇ ਅੱਠ ਮਹੀਨੇ ਜਿਹੜਾ ਮੁਕਾਬਲਾ ਕੀਤਾ ਵੀ ਧੰਨ ਨੇ ਗੁਰੂ ਦੇ ਜਿਹੜੇ ਸਿੱਖ ਨੇ। ਸੋ ਇਸ ਤੋਂ ਉਪਰੰਤ ਬੰਦਾ ਸਿੰਘ ਬਹਾਦਰ ਜੀ ਨੂੰ ਫੜ ਕੇ ਗ੍ਰਿਫਤਾਰ ਕਰਕੇ ਪਹਿਲਾਂ ਲਾਹੌਰ ਲਿਆਂਦਾ ਗਿਆ ਨਾਲ ਉਹਨਾਂ ਦੇ ਸਾਥੀਆਂ ਨੂੰ, ਫਿਰ ਲਾਹੌਰ ਤੋਂ ਸਰਹੰਦ, ਸਰਹੰਦ ਤੋਂ ਦਿੱਲੀ, ਦਿੱਲੀ ਦੇ ਵਿੱਚ ਇੱਕ ਆਗਰਾਬਾਦ ਤੋਂ ਲਾਲ ਕਿਲੇ ਤੱਕ ਜਲੂਸ ਕੱਢਿਆ ਗਿਆ ਕਿ ਦਿੱਲੀ ਦਾ ਹਰ ਬੰਦਾ ਆਲੇ ਦੁਆਲੇ ਖਲੋਤਾ ਸੀ ਇਹ ਜਲੂਸ ਦੇਖਣ ਵਾਸਤੇ ਕਿ ਦੋ ਹਜ਼ਾਰ ਸਿੱਖਾਂ ਦੇ ਸਿਰ ਬਾਂਸਾਂ ਤੇ ਟੰਗੇ ਹੋਏ ਨੇ, ਵਿੱਚੇ ਬੀਬੀਆਂ ਦੇ, ਵੀ ਉਹਨਾਂ ਦੇ ਕੇਸ ਪਿੱਛੇ ਨੂੰ ਹਵਾ ਦੇ ਵਿੱਚ ਪਿੱਛੇ ਨੂੰ ਜਾ ਰਹੇ ਸਨ। ਫਿਰ ਬੰਦਾ ਸਿੰਘ ਬਹਾਦਰ ਨੂੰ ਹਾਥੀ ਤੇ ਬਿਠਾਇਆ ਸੀ ਇਸ ਤਰ੍ਹਾਂ ਪਿੰਜਰੇ ਵਿੱਚ ਜਕੜ ਕੇ, ਸਾਰਿਆਂ ਨੂੰ ਸੰਗਲਾਂ ਦੇ ਨਾਲ ਜਕੜਿਆ ਹੋਇਆ ਸੀਗਾ। ਤੇ ਇਸ ਤਰ੍ਹਾਂ ਜਿਹੜੇ ਸਿੱਖ ਕੈਦੀ ਜਿਹੜੇ ਹੈਗੇ ਨੇ, ਕੁਝ ਭੇਡਾਂ ਦੀਆਂ ਟੋਪੀਆਂ ਸੀਸੇ ਨਾਲ ਮੜ੍ਹ ਕੇ ਉਹਨਾਂ ਦੇ ਸਿਰਾਂ ਤੇ ਪਾਈਆਂ ਹੋਈਆਂ ਸਨ। ਬਿੱਲੀ ਇੱਕ ਨੇਜੇ ਤੇ ਟੰਗੀ ਹੋਈ ਸੀ ਵੀ ਉੱਥੇ ਬਿੱਲੀ ਵੀ ਨਹੀਂ ਰਹਿਣ ਦਿੱਤੀ ਕਰਦਾਸ ਨੰਗਲ ਦੀ ਗੜ੍ਹੀ ਅੰਦਰ। ਸੋ ਇਸ ਤਰ੍ਹਾਂ ਕਰਕੇ ਜਿਹੜੇ ਸਾਰੇ ਸਿੱਖ ਨੇ ਇਹਨਾਂ ਨੂੰ ਲਿਆਂਦਾ ਗਿਆ। ਫਿਰ ਵਾਰੀ-ਵਾਰੀ ਇਹਨਾਂ ਨੂੰ ਤਰਪੋਲੀਆ ਜਿਹੜਾ ਹੈਗਾ ਕੋਈ ਉੱਥੇ ਜੇਲ੍ਹ ਆ ਵੀ ਉੱਥੇ ਵਾਰੀ-ਵਾਰੀ ਰੋਜ਼ ਸੌ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਤੇ ਹਰ ਇੱਕ ਨੂੰ ਪੁੱਛਿਆ ਜਾਂਦਾ ਸੀ ਇਸਲਾਮ ਕਬੂਲ ਕਰ, ਉਹ ਕਹਿੰਦਾ ਨਹੀਂ, ਫਿਰ ਉਹਨੂੰ ਸ਼ਹੀਦ ਕੀਤਾ ਜਾਂਦਾ ਸੀ। ਇੱਕ ਆਫਰ ਰੱਖੀ ਜਾਂਦੀ ਸੀ ਕਿ ਜੇ ਇਸਲਾਮ ਕਬੂਲ ਕਰ ਲੇਗਾ ਤੇ ਫਿਰ ਤੈਨੂੰ ਬਖਸ਼ ਦਿੱਤਾ ਜਾਊਗਾ, ਪਰ ਸੱਤ ਸੌ ਦੇ ਸੱਤ ਸੌ ਸ਼ਹੀਦ ਹੋ ਗਏ। ਅਖੀਰ ਬੰਦਾ ਸਿੰਘ ਬਹਾਦਰ ਤੇ ਉਹਨਾਂ ਦਾ ਬੱਚਾ ਅਜੇ ਸਿੰਘ ਤੇ ਨਾਲ ਭਾਈ ਬਾਜ ਸਿੰਘ ਤੇ ਫਤਿਹ ਸਿੰਘ, ਆਲੀ ਸਿੰਘ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਉਹਨਾਂ ਦੇ ਮੂੰਹ ਵਿੱਚ ਪਾਇਆ ਗਿਆ, ਪਰ ਉਹ ਗੁਰੂ ਸ਼ਬਦ ਦੇ ਨਾਲ ਸੁਰਤ ਉਹਨਾਂ ਦੀ ਜੁੜੀ ਰਹੀ, ਸ਼ਾਂਤ ਚਿੱਤ ਹੋ ਕੇ ਉਹ ਬੈਠੇ ਰਹੇ। ਸਾਰੇ ਦੁੱਖ ਤਸੀਹੇ ਉਹਨਾਂ ਨੇ ਝੱਲੇ ਨੇ, ਪਰ ਗੁਰੂ ਦੇ ਸਿੱਦਕੀ ਸਿੱਖ ਨੇ ਈਨ ਆ ਜਿਹੜੀ ਉਹ ਨਹੀਂ ਮੰਨੀ ਤੇ ਸਿੱਖੀ ਕੇਸਾਂ ਸੁਆਸਾਂ ਦੇ ਨਾਲ ਉਹਦੀ ਨਿਭ ਗਈ, ਉਹਦੀ ਬੱਚੇ ਦੀ ਵੀ ਨਿਭ ਗਈ। ਸੋ ਇਤਿਹਾਸ ਬਹੁਤ ਲੰਮਾ ਚੌੜਾ, ਵਿੱਚ ਬਹੁਤ ਗੱਲਾਂ ਆਉਂਦੀਆਂ ਨੇ, ਪਰ ਫਿਰ ਵੀ ਸ਼ਾਰਟਕਟ ਕਰਦੇ ਹੋਇਆਂ ਵੀਹ ਪੱਚੀ ਮਿੰਟ ਦੀ ਲੱਗਦੀ ਵੀਡੀਓ ਬਣ ਜਾਣੀ ਆ। ਸੋ ਇਸ ਤਰ੍ਹਾਂ ਕਰਕੇ ਬੰਦਾ ਸਿੰਘ ਬਹਾਦਰ ਦੇ ਜਿਵੇਂ ਅੱਖ ਕੱਢੀ ਗਈ, ਉਹਨਾਂ ਦੀਆਂ ਬਾਹਾਂ ਵੱਢੀਆਂ ਗਈਆਂ, ਖੱਬੀ ਲੱਤ, ਸੱਜੀ ਲੱਤ, ਜੰਬੂਰਾਂ ਨਾਲ ਮਾਸ ਪੁੱਟਿਆ ਗਿਆ ਤੇ ਗਰਮ ਸਰੀਏ ਲਾਏ ਗਏ, ਇਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਉਹਨਾਂ ਨੇ ਸੀ ਨਹੀਂ ਕੀਤੀ। ਉਹ ਸਿੱਦਕੀ ਸਿੱਖ ਕਹਿੰਦੇ ਨੇ ਬੰਦਾ ਸਿੰਘ ਬਹਾਦਰ ਜੀ ਨੂੰ। ਸੋ ਇਸ ਤਰ੍ਹਾਂ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਹੋ ਜਾਂਦੀ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਐਸੇ ਪੂਰਨੇ ਪਾ ਗਏ ਸਨ ਵੀ ਜਿਨ੍ਹਾਂ ਪੂਰਨਿਆਂ ਤੇ ਚੱਲਦੇ ਹੋਏ ਅੱਗੇ ਸਿੱਖਾਂ ਨੇ ਬੜੀਆਂ ਜੰਗਾਂ ਲੜੀਆਂ ਤੇ ਬੜੀਆਂ ਸ਼ਹੀਦੀਆਂ ਹੋਈਆਂ ਤੇ ਅਖੀਰੀ ਸਿੱਖ ਜਿਹੜਾ ਰਾਜ ਆ ਉਹ ਉਹ ਕਾਇਮ ਹੋ ਗਿਆ ਸੀ ਸੋਲਾਂ ਸੌ ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਹਦੇ ਕਿ ਪਹਿਲੇ ਮਹਾਰਾਜਾ ਹੋਏ ਸਨ। ਸੋ ਬੰਦਾ ਸਿੰਘ ਬਹਾਦਰ ਜੀ ਦਾ ਬਹੁਤ ਹੀ ਇੱਕ, ਆਪ ਜੀ ਨੂੰ ਮੈਂ ਸ਼ਾਰਟਕਟ ਸੁਣਾਇਆ ਹੈ, ਬੜਾ ਲੰਮਾ ਇਤਿਹਾਸ ਹੈ, ਬੜੀਆਂ ਡੂੰਘੀਆਂ ਵਿੱਚ ਗੱਲਾਂ ਆਉਂਦੀਆਂ ਨੇ। ਫਰੁਖਸ਼ੀਅਰ ਨੇ ਪੁੱਛਿਆ ਸੀ ਕਿ ਤੈਨੂੰ ਕਿਹੋ ਜਿਹੀ ਮੌਤ ਚਾਹੀਦੀ ਆ? ਬੰਦਾ ਸਿੰਘ ਬਹਾਦਰ ਜੀ ਕਹਿੰਦੇ ਵੀ ਜਿਹੋ ਜਿਹੀ ਤੈਨੂੰ ਚਾਹੀਦੀ, ਉਹੋ ਜਿਹੀ ਤੂੰ ਮੈਨੂੰ ਦੇ ਦੋ ਦੇ ਦੇ। ਸੋ ਉਸੇ ਤਰ੍ਹਾਂ ਦੀ ਮੌਤ ਬਾਅਦ ਵਿੱਚ ਜਿਹੜਾ ਰਾਜੇ ਫਰੁਖਸ਼ੀਅਰ ਨੂੰ ਆਈ ਸੀਗੀ। ਸੋ ਉਹਨਾਂ ਧੰਨ ਨੇ ਉਹ ਗੁਰੂ ਦੇ ਸਿੱਖ, ਧੰਨ ਨੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਦੁਨੀਆ ਦੀਆਂ ਸੁੱਖ ਸਹੂਲਤਾਂ ਨੂੰ ਛੱਡ ਕੇ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਗੁਰੂ ਦੇ ਲੇਖੇ ਲਾਈ ਆ। ਕਿ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਚੇਤ ਚਿਤ ਰਾਖਿਓ ਆਪਣਾ ਮਰ, ਜੀਵਤ ਸਾਹਿਬ ਸੇਵਿਓ ਆਪਣਾ, ਮਰਤੇ ਰਾਖਿਓ ਚੀਤ ਵਾਲੀ ਗੱਲ ਹੋਈ। ਕਿ ਇਸੇ ਤਰ੍ਹਾਂ ਸਾਡੀ ਵੀ ਚਲੋ ਜਿਹੜੀ ਗੁਰੂ ਦੇ ਨਾਲ ਨਿਭ ਜਾਵੇ, ਅਰਦਾਸ ਬੇਨਤੀ ਕਰਨੀ ਚਾਹੀਦੀ ਆ ਕਿ ਬੰਦਾ ਸਿੰਘ ਬਹਾਦਰ ਜੀ ਜਿਹੜੇ ਨੇ ਸਾਡੇ ਉਹ ਅਸਲੀ ਜਿਹੜੇ ਜੇ ਅਸੀਂ ਕਹਿ ਲਈਏ ਵੀ ਸਾਡੇ ਸੁਪਰ ਹੀਰੋ ਨੇ, ਵੀ ਉਹ ਇੱਕ ਐਸੇ ਸਾਡੇ ਯੋਧੇ ਨੇ ਅਸਲੀ, ਵੀ ਜਿਨ੍ਹਾਂ ਦਾ ਅਸੀਂ ਗੁਰ ਇਤਿਹਾਸ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਤੇ ਸਾਡੇ ਆਪਣੇ ਜੀਵਨ ਦੇ ਵਿੱਚ ਵੀ ਕੋਈ ਤਬਦੀਲੀ ਆ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।